ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਾਜੀ ਸੂਈ ਗਾਂ, ਤਾਜੀ ਸੂਈ ਝੋਟੀ ਤੇ ਇੱਕ ਆ ਚੰਗੇ ਰਿਕਾਰਡ ਵਾਲਾ ਕੱਟਾ ਤੁਹਾਨੂੰ ਵਿਖਾਉਣਾ ਨੀਲੀ ਦਾ। ਤੇ ਬਾਕੀ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ,
ਨਾ ਭਾਈ ਡਿਪਟੀ ਏ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ।
ਠੀਕ ਹੈ ਜੀ।
ਹਾਂਜੀ, ਬੜੇ ਕੱਲ ਵੀਰਾਂ ਭਰਾਵਾਂ ਦੇ ਫੋਨ ਆਏ ਵੀ ਵੀਡੀਓ ਨਹੀਂ ਆਈ ਅੱਜ, ਤੇ ਮੈਂ ਕਿਹਾ ਭਾਜੀ ਇਹਨਾਂ ਨੂੰ ਕੋਈ ਮਜਬੂਰੀ ਥੋੜੀ ਜੀ।
ਅੱਛਾ ਅੱਛਾ, ਇੱਕਦਮ ਮਜਬੂਰੀ ਪੈ ਗਈ ਹੈ ਨਾ ਤਾਂ ਹੁਣ ਥੋੜੇ ਕੁ ਦਿਨ ਜੇ ਅੱਠ ਦਸ ਦਿਨ ਇਸ ਤਰ੍ਹਾਂ ਹੀ ਥੋੜਾ ਅੱਗੇ ਪਿੱਛੇ ਕੰਮ ਚੱਲਣਾ ਆ।
ਹਾਂਜੀ ਹਾਂਜੀ ਆਇਆ ਤੇ ਤੋਕੜਾਂ ਗੱਭਣਾਂ ਮਈਆਂ ਸੀ ਕੱਲ, ਫਿਰ ਵੀਰਾਂ ਭਰਾਵਾਂ ਨੂੰ ਇਸ ਤਰ੍ਹਾਂ WhatsApp ਤੇ ਵੀਡੀਓ ਸੈਂਡ ਕਰਕੇ ਨਾ ਕੱਲ ਘਲਾਈ ਭਾਜੀ, ਇੱਕ ਮੋਗੇ ਤੇ ਇੱਕ ਬਰਨਾਲੇ ਘਲਾਈ ਮੈਂ।
ਅੱਛਾ ਅੱਛਾ, ਠੀਕ ਆ।
ਹਾਂਜੀ, ਮਗਰ ਬੱਚੇ ਵੀ ਹੈਗੇ ਸੀ, ਚੰਗੀਆਂ ਸੀ ਮਈਆਂ ਤਰ੍ਹਾਂ, ਚਲੋ ਆਪਾਂ ਵੇਚਣੀਆਂ ਸੀ ਤਾਂ ਵੇਚੀਆਂ।
ਅੱਛਾ, ਠੀਕ ਹੈ। ਇਹ ਆ ਵੀ ਉਸ ਤਰ੍ਹਾਂ ਤੁਹਾਡੀ ਵੀਡੀਓ ਕੱਲ੍ਹ ਪੈਣੀ ਸੀ ਤੇ ਇਸ ਤਰ੍ਹਾਂ ਅੱਜ ਪੈਂਦੀ ਆ।
ਹਾਂਜੀ ਹਾਂ, ਪਤਾ ਗੱਲ ਭਾਜੀ, ਭਾਅ ਨਾਲ ਡੰਗਰ ਲਈਦਾ, ਭਾਅ ਨਾਲ ਦੇ ਛੜੀਦਾ, ਤੇ ਬਾਕੀ ਆਪਾਂ ਆਹ ਆ ਵੀ ਮੈਂ ਰਾਤੀ ਲਿਆਂਦਾ ਜੀ।
ਬਾਕੀ ਇਹ ਵੀ ਤੁਹਾਨੂੰ ਦੱਸਿਆ ਸੀ ਮਜਬੂਰੀ ਫਿਰ ਇੱਕਦਮ ਬਣ ਗਈ।
ਹਾਂਜੀ ਹਾਂਜੀ,
ਹੁਣ ਥੋੜੇ ਕੁ ਦਿਨ ਜੇ ਕੰਮ ਅੱਠ ਦਸ ਦਿਨ ਚੱਲੂਗਾ ਅੱਗੇ ਪਿੱਛੇ, ਕਿਤੇ ਵੀਡੀਓ ਆ ਜਾਊਗੀ, ਕਿਤੇ ਕਈ ਵਾਰੀ ਨਾਗਾ ਵੀ ਪੈ ਸਕਦਾ ਹਾਲੇ।
ਇਸ ਤਰ੍ਹਾਂ ਹੀ ਭਾਜੀ, ਚਲੋ। ਹਾਂਜੀ ਹਾਂਜੀ, ਕੱਟਾ ਭਾਜੀ ਵੇਖੋ ਕਿੱਡਾ ਸੋਹਣਾ ਲਿਆਂਦਾ ਜੀ।
ਕੱਟਾ ਜਿਹੜਾ ਚੰਗਾ ਆ।
ਸਤਾਰਾਂ ਅਠਾਰਾਂ ਕਿਲੋ ਭਾਜੀ ਇਹਦੀ ਮਾਂ ਦੁੱਧ ਦਿੰਦੀ ਹੈ।
ਅੱਛਾ, ਸਾਂਭੇ ਸੁੰਭੇ ਵੀ ਕਿਸੇ ਨੇ ਚੰਗੀ ਰੀਝ ਨਾ ਵਾ।
ਹਾਂਜੀ ਹਾਂਜੀ, ਜਿਹਦਾ ਬੱਚਾ ਹੈ ਤੇ ਠੰਡਾ ਧੀਰਾ ਬੜਾ ਜੀ।
ਠੀਕ ਆ, ਕੋਈ ਫਾਲਤੂ ਮਾਸ ਨਹੀਂ ਵੱਧ ਤੇ ਉਤਰਾ ਪੂਰਾ ਰਾਜੀ ਆ ਜਿਹੜਾ।
ਹਾਂਜੀ ਹਾਂਜੀ, ਵੇਖ ਲਓ ਜਿੱਥੇ ਜਿੱਥੇ ਨਿਸ਼ਾਨ ਪੈਰਾਂ ਦੇ ਇੱਕੋ ਜਿਹੇ ਜੇ
ਤੋਰ ਦੋ ਇੱਕ ਵਾਰੀ, ਪੂਰੇ ਰਿਕਾਰਡ ਵਾਲਾ ਵਾ ਜਿਹੜਾ ਆਪਾਂ ਦੇਖ ਸਕਦੇ। ਪਿਛਲੇ ਪੈਰ ਵੀ ਬਰੋਬਰ ਦੇ ਚਿੱਟੇ ਤੇ ਮਗਰਲੇ ਪੂਰੇ ਬਰੋਬਰ ਦੇ ਚਿੱਟੇ।
ਭਾਜੀ, ਚੰਗੀ ਚੀਜ਼ ਹੋਵੇ ਤੇ ਫੇਰ ਹੀ ਲਈ ਜਾਂਦੀ ਤੁਹਾਨੂੰ ਮਨ। ਹਾਂ ਹਾਂ, ਤੇ ਮੂੰਹ ਅਜੇ ਖੀਰਾ ਜੇ,
ਹਾਂਜੀ ਹਾਂਜੀ। ਅੱਛਾ, ਮੂੰਹ ਖੀਰਾ ਆ ਲੈ ਸਕਦੇ, ਪਿਓਰ ਖੀਰਾ।
ਖੀਰਾ ਭਾਜੀ, ਪਿਓਰ ਪਿਓਰ ਭਾਜੀ ਖੀਰਾ ਵੇਖ ਲਓ।
ਠੀਕ ਹੈ ਜੀ,
ਹਾਂ, ਠੰਡਾ ਬੜਾ, ਇਧਰ ਇੱਕ ਭਾਵੇਂ ਮੂੰਹ 'ਚ ਹੱਥ ਵਾੜੀ ਛੱਡੋ, ਬਹੁਤਾ ਵਧੀਆ ਗਿਰਿਆ ਹੋਇਆ ਜੇ।
ਠੀਕ ਹੈ। ਸ਼ਾਂਤ ਸੁਭਾਅ ਦਾ ਆ ਪੂਰਾ।
ਆ ਜਾ
ਬਾਕੀ ਕੱਦ ਕਾਠ ਪੱਖੋਂ ਚੰਗਾ ਜਵਾਨ ਨਿਕਲੂਗਾ। ਬਾਕੀ ਘਰੇ ਕੋਈ ਖੜੇ ਕੋਈ ਘਰ ਰੱਖਣ ਵਾਲਾ ਸੋਹਣਾ ਕੱਟਾ ਤਿਆਰ ਹੋਣਾ ਇਹਨੂੰ।
ਰੱਸੀ ਵਾਲੇ ਕੋ ਭਾਜੀ, ਇਹਦੇ ਗਲ 'ਚ ਹੀ ਤੇ ਲਿਆਦਾ ਮੈਂ ਹੀ ਪਾਇਆ ਇਹਨੂੰ।
ਠੀਕ ਹੈ।
ਹਾਂਜੀ ਹਾਂਜੀ, ਪੂਰੇ ਸ਼ੌਂਕ ਨਾਲ ਰੱਖਿਆ ਆ ਕੇ ਭਾਜੀ, ਤੁਹਾਨੂੰ ਪਤਾ ਹੋਣਾ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਤੁਹਾਨੂੰ ਵੀ ਪਤਾ, ਜੇ ਤੇ ਮੁੱਲ ਕਰਾਉਣਾ ਤੇ ਫਿਰ ਤੇ ਭਾਵੇਂ ਛਿਆਲੀ ਸੰਤਾਲੀ ਹਜ਼ਾਰ ਹੀ ਕਰ ਲਈਏ, ਬਤਾਲੀ ਹਜ਼ਾਰ ਦਾ ਦੇ ਦਈਏ,
ਹਾਂਜੀ, ਚਾਲੀ ਹਜ਼ਾਰ ਦਾ ਦੇ ਦਈਏ।
ਦੋ ਹਜ਼ਾਰ ਭਾਜੀ ਹੋਰ ਛੱਡ ਦਾਂਗੇ, ਸੈਂਤੀ ਹਜ਼ਾਰ ਦਾ ਹਾਂ ਨਾ ਹੀ ਦੇ ਦਾਂਗੇ ਭਾਜੀ।
ਅੱਛਾ ਅੱਛਾ, ਸੈਂਤੀ ਹਜ਼ਾਰ ਦਾ ਦੇ ਦੋਗੇ।
ਬਾਕੀ ਮੇਰਾ ਵੀਰ ਕੋਈ ਫੋਨ ਲਾਵੇ ਜਿਹਨੂੰ ਪੂਰਾ ਸ਼ੌਂਕ ਆ, ਹੋਰ ਮਾਨਤਾਨ ਕਰਦਾ ਜਿਹਨੇ ਚੰਗਾ ਸਾਂਭਣਾ ਹਨਾ।
ਅੱਛਾ, ਠੀਕ ਹੈ। ਖੜੇ ਕੋਈ ਸਾਂਭਣ ਵਾਲਾ, ਪਿੱਛੋਂ ਵੀ ਚੰਗੀ ਸਾਂਭ ਤੇ ਆਇਆ ਵਾ, ਗਾਂਹ ਵੀ ਕੋਈ ਚੰਗੀ ਸਾਂਭ ਲਾ ਖੜੇ।
ਤੁਹਾਨੂੰ ਪਤਾ ਭਾਜੀ ਬਰੀਡ ਵੇਖਦੀ ਹੁਣ ਮੰਨ ਲਓ ਹਨਾ, ਬਰੀਡ ਵਾਲਾ ਕੱਟਾ।
ਹਾਂਜੀ ਹਾਂਜੀ। ਤੇ ਆਹ ਝੋਟੀ ਪਹਿਲਾਂ ਸੂਈ ਜੇ?
ਝੋਟੀ ਪਹਿਲੇ ਸੂਏ ਸੂਈ ਜੇ, ਇਹਨੂੰ ਦੋ ਦਿਨਾਂ 'ਚ ਹੋਏ ਭਾਜੀ।
ਤਾਜੀ ਸੂਈ ਹੈ ਨਾ? ਅੱਛਾ,
ਹਾਂਜੀ, ਗਾਂ ਕੱਲ ਦੀ ਸੂਈ, ਝੋਟੀ ਦੋ ਦਿਨ ਹੋਏ ਇਹਨੂੰ।
ਬੱਚਾ ਬੜਾ ਨਿੱਕਾ ਜਿਹਾ ਜੇ ਇਹਦਾ।
ਨਿੱਕਾ ਜਿਹਾ ਭਾਜੀ ਬੱਚਾ ਇਹ ਦਿੱਤਾ ਨੇ।
ਠੀਕ ਹੈ, ਦੋ ਚਾਰ ਦਿਨ ਪਹਿਲਾਂ ਸੂਈ ਲੱਗਦੀ ਆ।
ਹਾਂਜੀ ਹਾਂਜੀ, ਆਹ ਹੋ ਗਿਆ ਉੱਪਰ ਪੰਜਾਂ ਸੱਤਾਂ ਦਿਨਾਂ ਤੱਕ।
ਬਾਕੀ ਆਹ ਦੇਖ ਸਕਦੇ ਆ ਵੀ ਉਸ ਤਰ੍ਹਾਂ ਬਣਿਆ ਬੱਚਾ ਪੂਰਾ ਕਾਇਮ ਆ, ਕਈ ਵਾਰੀ ਉਸ ਤਰ੍ਹਾਂ ਹੀ ਛੋਟਾ ਹੁੰਦਾ ਬੱਚਾ।
ਇੱਕ ਸਿੰਘ ਭਾਜੀ ਆ ਵੇਲੋ, ਇੱਕ ਮੀਨਾ ਜੇ ਸਿੰਘ, ਇੱਕ ਕੁੰਡਾ ਭਾਜੀ ਸਿੰਘ।
ਇੱਕ ਠਾਣਵਾਂ ਸਿੰਘ ਤੇ ਇੱਕ ਗੋਲ ਆ।
ਪਹਿਲਣ ਝੋਟੀ ਸੂਈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਇੱਕ ਪਾਸੇ ਗੁੰਡੀ ਆ ਪੂਰੀ ਤੇ ਇੱਕ ਪਾਸੇ ਸਿੰਘ ਠਾਣੂ।
ਪਹਿਲਣ ਝੋਟੀ ਤੇ ਭਾਜੀ ਥਣ ਵਿਖਾਓ ਕਿਹੜਾ ਲੱਗਾ ਇਹਨੂੰ। ਅਜੇ ਆਪਾਂ ਬੱਚਾ ਲਾ ਕੇ ਵਿਖਾਉਂਦੇ ਇਹਨੂੰ,
ਲਾ ਹੀ ਦੋ ਬੱਚਾ, ਫੇਰ ਹੀ ਤੋਰਦੇ ਨੇ।
ਫੇਰ ਤੋਰੀਏ। ਵੇਖ ਲਓ ਥਣ ਕਿਹੜੇ ਕਿਹੜੇ, ਹੋਰ ਕੱਢ ਹੁੰਦੀ ਥਣ।
ਹਾਂਜੀ, ਬਣੀ ਚੰਗੀ ਆ ਥੱਲਿਆਂ।
ਹਾਂ, ਲਾ ਲਈਏ ਥੱਲੇ। ਇੱਧਰ ਆ ਜਾ, ਆ ਜਾ, ਆ ਜਾ।
ਬੱਚਾ ਤਰ੍ਹਾਂ ਵੀ ਹੈਗਾ ਪੂਰਾ ਤੰਦਰੁਸਤ ਆ। ਇਹ ਥੋੜਾ ਛੋਟਾ ਹੈ। ਹੈ ਕੀ ਵੀਰ ਜੀ ਤੇਰਾ ਕੱਟਾ ਕੱਟੀ ਜੇ?
ਕਟਾ ਜੇ ਭਾਜੀ, ਇਹ ਵੀ ਨੀਲੀ ਦਾ ਜੇ ਵੈਸੇ ਤੇ।
ਠੀਕ ਆ। ਬਾਕੀ ਪਹਿਲੀ ਵਾਰੀ ਅਸੀਂ ਵੇਖਿਆ ਏਡਾ ਕੁ ਬੱਚਾ ਜਿਹੜਾ ਪੂਰਾ ਤੰਦਰੁਸਤ ਹੋਵੇ। ਬਾਕੀ ਥਣ ਜਿਹੜੇ ਚੰਗੇ ਬਣਾ ਲੈਂਦੀ ਆ। ਅਜੇ ਭਲਾ ਹੈਗੀਆਂ ਨਿੱਕੀ ਹਵਾਨੇ ਤੇ।
ਭਲਾ ਭਾਜੀ ਤੱਕ ਪਈਆਂ ਗੱਭਣ ਲਈ ਸੀ ਮੈਂ, ਹੁਣ ਲੈਂਦੀਆਂ ਜਾਂਦੀਆਂ ਭਲਾ।
ਠੀਕ ਹੈ, ਅਜੇ ਭਲਾ ਹੈਗੀਆਂ, ਆਪਾਂ ਦੇਖ ਸਕਦੇ।
ਇਧਰ ਖਾ ਚਵਾ ਲਗਾ ਝੋਟੀ ਨੂੰ,
ਬਾਕੀ ਇਹ ਆ ਵੀ ਮੇਨ ਵੱਧ ਇਹ ਆ ਵੀ ਹੈਗੀ ਸੀਲ ਸਲੱਗ ਆ, ਕਿਤੇ ਹਿਲਦੀ ਨਹੀਂ ਆ, ਔਲ ਮਾਸਾ ਨਹੀਂ ਕਰਦੀ।
ਭੋਲੀ ਬੜੀ ਜੋਂ
ਤੇ ਬਾਕੀ ਸਾਫ਼ ਧਾਰ ਆ ਸਾਰੇ ਥਣਾਂ 'ਚ।
ਆਓ ਨਹੀਂ ਭਾਜੀ ਝੋਟੀ ਕਰਦੀ। ਝੋਟੀ ਦਾ ਚੱਡਾ ਚੁੱਡਾ ਵੇਖ ਲਓ, ਵੱਡੀਆਂ ਮਈਆਂ ਵਰਗਾ ਕਿ ਨਹੀਂ।
ਖੋਲੋ ਹਾਂ, ਫਿਰ ਤੋਰ ਦਈਏ।
ਆ
ਬਾਕੀ ਥੱਲਿਓਂ ਚੰਗੀ ਬਣੀ ਆ। ਕੱਦ ਕਾਠ ਪਹਿਲਾਂ ਦਾ ਜਿੱਡਾ ਕੁ ਹੁੰਦਾ ਓਡੀ ਹੀ ਆ। ਚਲੋ ਕੱਦ ਕਾਠ ਤੋਂ ਪਹਿਲਾਂ ਦੇ ਹਿਸਾਬ ਨਾਲ ਠੀਕ ਹੀ ਆ ਆਪਾਂ ਕਹਿ ਸਕਦੇ।
ਅਜੇ ਤੇ ਭਾਜੀ ਬੌਲਾ ਜੇ,
ਬਾਕੀ ਥੱਲਿਓਂ ਚੰਗੀ ਬਣੀ ਆ।
ਅਜੇ ਬੌਲਾ ਜੇ ਤੇ ਕਈ ਵੀਰ ਮੁੜ ਕੇ ਕਹਿੰਦੇ ਵੀਰ ਦੁੱਧ ਕਿੰਨਾ, ਅਜੇ ਤਾਂ ਬੌਲਾ ਹੀ ਜੇ ਇਹਦੇ ਥੱਲੇ।
ਹਾਂਜੀ, ਠੀਕ। ਇੱਧਰ ਨੂੰ ਕਰੇ ਹਵਾਨਾ ਚੰਗੀ ਤਰ੍ਹਾਂ ਦਿਖਾ ਦਈਏ ਵਿੱਚ।
ਆਹ ਦੇਖ ਸਕਦੇ।
ਠੰਡੀ ਬੜੀ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਦਾ ਕਰ ਲਈਏ ਬਹੱਤਰ ਹਜ਼ਾਰ,
ਕਰ ਦੋ ਮਾਨਤਾ ਨਾ,
ਸੱਤਰ ਦੀ ਦੇ ਦਈਏ।
ਦੋ ਛੱਡ ਦਈਏ ਹੋਰ।
ਹੋਰ ਭਾਜੀ ਦੋ ਨਹੀਂ, ਸੱਤਰ ਚੋਂ ਤਿੰਨ ਛੱਡਾਂਗੇ, ਇੱਕ ਹਜ਼ਾਰ ਹੋਰ ਛੱਡਾਂਗੇ ਭਾਜੀ, ਛਿਆਹਠ ਹਜ਼ਾਰ ਦੀ ਝੋਟੀ ਦੇਵਾਂਗੇ।
ਅੱਛਾ ਅੱਛਾ, ਛਿਆਹਠ ਹਜ਼ਾਰ ਦੀ ਦੇ ਦੋਗੇ। ਤੇ ਦੁੱਧ ਕਿੰਨਾ ਕੁ ਤਰ੍ਹਾਂ ਕੱਢੀ ਜਾਊਗੀ?
ਦੁੱਧ ਭਾਜੀ ਝੋਟੀ ਜਾਤ ਪਾਤ ਵਾਲੀ ਹੈ, ਭਾਵੇਂ ਗਿਆਰਾਂ ਕਿਲੋ ਦੇ ਦੇ।
ਅੱਛਾ,
ਹਾਂ ਚੰਗੀ ਹੈ। ਹੁਣ ਮੰਨ ਲਓ ਆਪਾਂ ਪੰਜ ਛੇ ਕਿਲੋ ਬੌਲਾ ਹੀ ਹੈ ਜੀ।
ਬਾਕੀ ਇਹ ਵੀ ਪਹਿਲਾਂ ਦੇ ਹਿਸਾਬ ਨਾਲ ਝੋਟੀ ਸਫਾਈ 'ਚ ਆ।
ਹਾਂ ਸਫਾਈ ਜੇ ਉਹ ਨਹੀਂ ਪਹਿਲਣ ਹੈਗੀ, ਨਿੱਕੇ ਨਿੱਕੇ ਥਣ ਆ ਵੇਲੇ, ਥਣ ਭਾਂਡੇ ਸੋਹਣੀ ਲੱਗ ਗਈ ਹੈ।
ਹਾਂਜੀ ਹਾਂਜੀ, ਠੀਕ ਹੈ ਜੀ,
ਲਓ ਜੀ, ਥਣ ਭਾਂਡਾ ਬੜਾ ਸੋਹਣਾ ਭਾਜੀ ਝੋਟੀ ਦਾ।
ਠੀਕ ਜੀ।
ਹਾਂਜੀ,
ਤੇ ਹੁਣ ਆਹ ਗਾਂ ਵੀ ਤਾਜ਼ੀ ਸੂਈ ਆ।
ਇਹ ਭਾਜੀ ਕੱਲ ਦੀ ਸੂਈ ਜੇ, ਕੱਲ ਸਵੇਰੇ ਸੂਈ ਆ।
ਠੀਕ ਹੈ, ਇਹਦਾ ਵੀ ਬਿਲਕੁਲ ਤਾਜ਼ਾ ਹੀ ਬੱਚਾ ਵਾ।
ਕੱਲ ਭਾਜੀ ਇਹਲੇ ਸੂਈ ਆ ਇਹ। ਨਾੜੂ ਤੇ ਵਿਖਾ ਦਿਓ।
ਆਹ ਦੇਖ ਸਕਦੇ, ਨਾੜੂ ਬਿਲਕੁਲ ਤਾਜ਼ਾ ਹੀ ਆ ਨਾਲ ਗਿੱਲਾ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਇਹਨੇ ਵੀ ਗਿਆਰਾਂ ਬਾਰਾਂ ਕਿਲੋ ਚਵਾਈ ਜਾਣਾ, ਸਾਂਭ ਸੂਮ ਕਰੂਗਾ ਜੀ, ਤੇ ਦੂਜੇ ਸੂਏ ਸੂਈ ਜੇ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਥੋੜੀ ਜਿਹੀ ਲੱਸੇ ਜਿਹਾ ਭਾਜੀ ਇਹਦੇ ਗਾਈ।
ਠੀਕ ਹੈ।
ਹਾਂ
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ।
ਮਾੜਾ ਲਵਾ ਕੇ ਭਾਜੀ ਇਹਨੂੰ ਠੰਡੀ ਸੀਲ ਜੀ, ਠੰਡੀ ਆ।
ਇਹਦੇ ਥਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ।
ਰੱਸੀ ਭਾਵੇਂ ਪਾਓ, ਬੱਚਾ ਛੱਡ ਲਓ ਤੇ ਰੱਸੀ ਪਾ ਲਓ।
ਤੇ ਇਹਦਾ ਫਿਰ ਮੁੱਲ?
ਆਹ ਵੇਲੋ ਭਾਜੀ, ਇਹਦੇ ਪੁੜੇ ਨਹੀਂ ਚੁੱਕੇ, ਕੱਲ ਸੂਈ ਆ।
ਠੀਕ ਹੈ, ਇਹ ਪੂਰੇ ਬਰਾਬਰ ਨਹੀਂ ਹੋਏ।
ਹਾਂਜੀ, ਪੂਰੇ ਪੂਰੇ ਪੂੜੇ। ਹਾਂ, ਦਿਹਾੜੀ ਖਾ ਪੀ ਕੇ ਗਾਈ ਬਣ ਜੂਗੀ ਹੁਣ।
ਠੀਕ ਆ।
ਹਾਂਜੀ,
ਇਹਦਾ ਕਿੰਨਾ ਕੁ ਰੱਖਣਾ ਮੁੱਲ?
ਮੁੱਲ ਭਾਜੀ ਜੇ ਤੇ ਦਿਹਾੜੀ ਸਾਂਭ ਲਈਏ ਫਿਰ ਤੇ ਤੀਹ ਬੱਤੀ ਹਜ਼ਾਰ ਦੀ ਭਾਵੇਂ ਵੇਚ ਦਈਏ, ਦੇ ਦਈਏ ਭਾਜੀ ਸਤਾਈ ਹਜ਼ਾਰ ਦੀ, ਛੱਬੀ ਦੀ ਭਾਈ ਦੇ ਦਾਂਗੇ।
ਹਾਂਜੀ ਹਾਂਜੀ, ਪੰਜੀ ਦੀ ਦੇ ਦਈਏ।
ਹਾਂ ਨਾ ਭਾਈ, ਤੇਈ ਹਜ਼ਾਰ ਦੀ ਦੇ ਦਾਂਗੇ ਬਸ, ਤੇਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤੇਈ ਹਜ਼ਾਰ ਦੀ।
ਜਾਓ, ਦੁੱਧ ਭਾਜੀ ਗਿਆਰਾਂ ਬਾਰਾਂ ਕਿਲੋ ਇਹਨੇ ਵੀ ਚਵਾਈ ਜਾਣਾ।
ਦੁੱਧ ਕਿੰਨਾ ਦੱਸਿਆ ਚਵਾਈ ਜਾਊਗੀ? ਠੀਕ ਹੈ ਜੀ,
ਹਾਂਜੀ, ਤਾਂ ਤੋਂ ਤੇ ਬਾਹਰ ਹੀ ਚੱਲੂਗੀ, ਤੁਹਾਨੂੰ ਪਤਾ ਗਾਂ ਹੁੰਦੀ ਸੇਵਾ ਦੀ।
ਠੀਕ ਆ।
ਹਾਂਜੀ, ਤਾਜੀ ਇਹਦੇ ਸੂਈ ਕੱਲ ਦੀ।
ਬੱਚਾ ਬਿਲਕੁਲ ਤਾਜ਼ਾ ਹੀ ਆ।
ਹਾਂ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੇ ਜੀ।